ਅੱਜ ਗੱਲ ਕਰਦੇ ਆਂ ਸੱਜਣੋ, ਜਿਹੜੀ ਕਾਰਗਿੱਲ ਦੀਆਂ ਫੀਡਾਂ ਆਉਂਦੀਆਂ ਨੇ, ਜਦੋਂ ਆਪਣੇ ਘਰੇ ਕੱਟੀ ਜਾਂ ਵੱਛੀ 3 ਦਿਨ ਦੀ ਹੋ ਜਾਂਦੀ ਹੈ, ਉਹ ਤੋਂ ਲੈ ਕੇ ਜਦੋਂ ਤੱਕ ਉਹ ਸੂੰਦੀ ਨਹੀਂ, ਉਦੋਂ ਤੱਕ ਜਿਹੜੀ ਫੀਡ ਦੇਣੀ ਹੈ। ਸੱਜਣੋ, ਜੇ ਤੁਸੀਂ ਇਸ ਫਾਰਮੂਲੇ ਦੇ ਨਾਲ ਫੀਡ ਦਓਗੇ ਨਾ, ਤੇ ਜਿਹੜੀ ਵੱਛੀ ਆ ਉਹ 12 ਮਹੀਨਿਆਂ ਦੀ ਟੀਕਾ ਭਰਨ ਦੇ ਲਾਇਕ ਹੋ ਜਾਏਗੀ ਤੇ ਜਿਹੜੀ ਕੱਟੀ ਹੈ ਉਹ 15 ਤੋਂ ਲੈ ਕੇ 18 ਮਹੀਨਿਆਂ ਦੇ ਵਿੱਚ ਟੀਕਾ ਭਰਨ ਦੇ ਲਾਇਕ ਹੋ ਜਾਏਗੀ। ਸੱਜਣੋ, ਜਿਹੜੀ ਵੱਛੀ ਹੈ 2 ਸਾਲਾਂ ਦੀ ਸੂ ਪਏਗੀ ਤੇ ਜਿਹੜੀ ਕੱਟੀ ਹੈ ਉਹ 2.5 ਤੋਂ 3 ਸਾਲ ਸਟੇਜ ਪਹਿਲੀ ਤੇ ਫੀਡ ਪੈਣੀ ਆ। ਉਹਦਾ ਨਾਂ ਹੈਗਾ, ਸਕਰੀਨ ਤੇ ਦੇਖ ਰਹੇ ਹੋ, ਕਾਫ ਸਟਾਰਟਰ। ਜਦੋਂ ਆਪਣਾ ਪਸ਼ੂ 3 ਦਿਨ ਦਾ ਹੋ ਜਾਂਦਾ ਹੈ, 4 ਦਿਨ ਦਾ, ਉਹਨੂੰ ਆਪਾਂ ਦੁੱਧ ਦੇ ਵਿੱਚ ਪਾ ਕੇ ਵੀ ਥੋੜ੍ਹੀ ਥੋੜ੍ਹੀ ਦੇ ਸਕਦੇ ਹਾਂ ਤੇ ਜਾਂ ਆਪਾਂ ਉਹਨੂੰ ਤੂੜੀ ਦੇ ਉੱਤੇ ਥੋੜ੍ਹੀ ਥੋੜ੍ਹੀ ਪਹਿਲਾਂ ਪਾਉਣੀ ਸਟਾਰਟ ਕਰਨੀ ਆ। ਇੱਕੀ ਵਾਰੀ ਨਹੀਂ ਕਿ ਆਪਾਂ ਕਰਨਾ ਕਿ ਉਹਨੂੰ 200-300 ਗ੍ਰਾਮ ਪਾ ਦੇਣੀ, ਪਹਿਲਾਂ ਆਪਾਂ ਅੱਧੀ ਕੁ ਮੁੱਠ ਪਾਉਣੀ ਆ, ਜੋ ਜੋ ਖਾਣ ਲੱਗ ਪਊਗੀ ਉਹ ਆਪਾਂ ਫੀਡ ਵਧਾਈ ਆਉਣੀ ਆ। ਇਹ ਫੀਡ 3 ਮਹੀਨੇ ਚੱਲਣੀ ਆ। ਜਿਹੜਾ ਇਹਦਾ ਪ੍ਰਾਈਸ ਹੈਗਾ, ਇਹ 1100 ਤੋਂ ਪਲੱਸ ਪੈਂਦੀ ਹੈ। 25 ਕਿਲੋ ਦੀ ਇਹਦੀ ਪੈਕਿੰਗ ਹੁੰਦੀ ਹੈ ਤੇ ਸੱਜਣੋ, ਇਹ 3 ਮਹੀਨੇ ਦੇਣੀ ਹੈ। ਜਦੋਂ ਪਸ਼ੂ ਅੱਧਾ ਕਿਲੋ ਦੇ ਕਰੀਬ ਫੀਡ ਖਾਣ ਲੱਗ ਪਿਆ ਇੱਕ ਦਿਨ ਦੀ, ਫਿਰ ਆਪਾਂ 3 ਮਹੀਨਿਆਂ ਤੋਂ ਬਾਅਦ ਫੀਡ ਚੇਂਜ ਕਰ ਦੇਣੀ ਹੈ। ਫਿਰ ਆਉਂਦੀ ਹੈ ਕਾਫ ਗਰੋਵਰ। ਜਿਹੜਾ ਗਰੋਵਰ ਦਾ ਕੰਮ ਹੁੰਦਾ ਹੈ, ਪਹਿਲਾਂ ਇਹਦੇ ਕੰਮ ਜਾਣ ਲਈਏ। ਇਹਦਾ ਕੰਮ ਹੁੰਦਾ ਹੈ ਪਸ਼ੂ ਦਾ weight ਵਧਾਉਣਾ, ਪਸ਼ੂ ਦੇ ਜਿਹੜੇ ਹੱਡ ਪੈਰ ਨੇ ਉਹ ਵਧੀਆ, ਉਹਨਾਂ ਦਾ ਬਾਡੀ ਸਟਰਕਚਰ ਕਰਨਾ, ਠੀਕ ਹੈ, ਤੇ ਵਧੀਆ ਰਿਜ਼ਲਟ ਨੇ ਇਹਦੇ। ਤੇ ਜੇ ਆਪਾਂ ਗੱਲ ਕਰੀਏ ਡੇਲੀ ਦੀ, ਆਪਾਂ 2 ਕਿਲੋ ਦੇ ਕਰੀਬ ਪਾਉਣੀ ਆ, ਠੀਕ ਆ, ਤੇ 10 ਮਹੀਨਿਆਂ ਤੱਕ ਆਪਾਂ ਇਹ ਫੀਡ ਦੇ ਸਕਦੇ ਹਾਂ। ਤੇ ਸੱਜਣੋ, ਇੱਕ ਗੱਲ ਦਾ ਧਿਆਨ ਰੱਖਣਾ, ਜਦੋਂ ਆਪਾਂ ਫੀਡ ਪਾਉਂਦੇ ਆ ਨਾ, ਨਾਲ ਨਾਲ ਆਪਾਂ ਪਾਣੀ ਵੀ ਪਸ਼ੂ ਦੇ ਲਾਗੇ ਖੁੱਲ੍ਹਾ ਰੱਖਣਾ, ਕਿਉਂਕਿ ਫੀਡ ਖਾ ਕੇ, ਤੂੜੀ ਖਾ ਕੇ, ਜੋ ਵੀ ਆਪਾਂ ਹਰਾ ਚਾਰਾ ਪਾਉਂਦੇ ਆ, ਤੇ ਜ਼ਿਆਦਾ ਤੋਂ ਜ਼ਿਆਦਾ ਪਾਣੀ ਪੀਵੇ, ਜੋ ਉਹਦਾ ਵਜ਼ਨ ਵਧੇ। ਬਾਅਦ ਜਦੋਂ ਪਸ਼ੂ ਆਪਣਾ 10 ਮਹੀਨਿਆਂ ਦਾ ਹੋ ਜਾਂਦਾ ਹੈ, ਫਿਰ ਆਪਾਂ ਫੀਡ ਚੇਂਜ ਕਰ ਦੇਣੀ। ਜਿਹੜੀ ਤੀਜੀ ਸਟੇਜ ਵਾਲੀ ਫੀਡ ਆਉਂਦੀ ਹੈ, ਇਹਦਾ ਨਾਂ ਹੈਗਾ ਡਰਾਈ ਹੀਫਰ। ਜਿਹਦੀ MRP ਦੀ ਗੱਲ ਕਰੀਏ, 1500 ਤੋਂ ਪਲੱਸ ਹੈ ਤੇ ਸੱਜਣੋ, 50 ਕਿਲੋ ਇਸ ਬੋਰੀ ਦਾ weight ਹੁੰਦਾ ਹੈ। ਤੇ ਇਹਦਾ ਕੰਮ ਭਲਾ ਕੀ ਹੁੰਦਾ ਹੈ? ਇਹਦਾ ਕੰਮ ਹੁੰਦਾ ਹੈ ਕਿ weight ਤੇ ਨਾਲ ਪਸ਼ੂ ਦਾ ਵਧਾਉਣਾ ਹੀ ਹੁੰਦਾ ਹੈ, ਪਰ ਨਾ ਪਸ਼ੂ ਅੰਦਰੋਂ ਸਟਰੋਂਗ ਕਰਨਾ, ਜਿਸ ਤਰ੍ਹਾਂ ਉਹਦੀ ਬੱਚੇਦਾਨੀ ਹੋ ਗਈ, ਉਹਨੂੰ ਟੀਕਾ ਭਰਨ ਦੇ ਲਾਇਕ ਕਰਨਾ। ਇਹ ਆਪਾਂ ਜਦੋਂ ਦੋ ਗੱਟੇ ਚਾਰ ਦਾਂਗੇ, ਆਪਣਾ ਪਸ਼ੂ ਉਹਦੇ ਨਾਲ ਹੀਟ 'ਚ ਆ ਜਾਏਗਾ ਤੇ ਬਾਅਦ 'ਚ ਆਪਣਾ ਪਸ਼ੂ ਨੂੰ ਆਪਾਂ ਸੂਣ ਤੱਕ ਚਾਰ ਸਕਦੇ ਹਾਂ। ਮੰਨ ਲਓ ਜਦ ਆਪਣਾ ਪਸ਼ੂ ਗੱਭਣ ਹੋ ਜਾਂਦਾ ਹੈ, ਜਿਹੜੇ ਵੀਰ ਤਾਂ ਗੁੰਜਾਇਸ਼ ਰੱਖਦੇ ਨੇ, ਉਹ ਉਹਨੂੰ ਪਸ਼ੂ ਨੂੰ ਲਗਾਤਾਰ ਇਹ ਫੀਡ ਪਾ ਸਕਦੇ ਨੇ। ਤੇ ਇਹ ਵੀ ਆਪਾਂ 2-2 ਕਿਲੋ ਪਾਉਣੀ ਹੈ, ਠੀਕ ਆ, ਰੋਜ਼ ਦੀ। ਤੇ ਜਦੋਂ ਮੰਨ ਲਓ ਆਪਾਂ ਫੀਡ, ਆਪਣਾ ਪਸ਼ੂ 7 ਮਹੀਨੇ ਦਾ ਗੱਭਣ ਹੋ ਜਾਂਦਾ ਏ, ਉਸ ਤੋਂ ਬਾਅਦ ਆਪਾਂ ਫੀਡ ਚੇਂਜ ਕਰਨੀ।
ਫਿਰ ਫੀਡ ਆਉਂਦੀ ਆ ਟਰਾਜੈਕਸ਼ਨ ਕਾਰਗਿੱਲ ਕੰਪਨੀ ਦੀ।
ਸੱਜਣੋ, ਇਹ ਫੀਡ ਆਪਾਂ ਜੋ 7 ਮਹੀਨੇ ਦਾ ਪਸ਼ੂ ਹੈ, ਜੇ ਆਪਾਂ ਇੱਕ ਗੱਟਾ ਚਾਰਨਾ ਹੈ, ਇਹਦੀ ਕੀਮਤ ਹੈਗੀ ਹੈ 2100 ਤੋਂ ਪਲੱਸ ਇਹਦੀ ਕੀਮਤ ਹੈ, 50 ਕਿਲੋ ਦੀ ਇਹਦੀ ਪੈਕਿੰਗ ਹੁੰਦੀ ਹੈ। ਤੇ ਸੱਜਣੋ, ਜੇ ਤੇ ਆਪਾਂ ਇੱਕ ਗੱਟਾ ਚਾਰਨਾ ਹੈ, ਫਿਰ ਤੇ ਜਦੋਂ ਪਸ਼ੂ ਦੇ 25 ਤੋਂ 30 ਦਿਨ ਰਹਿ ਜਾਣ, ਫਿਰ ਆਪਾਂ ਚਾਰਨੀ ਸ਼ੁਰੂ ਕਰ ਦੇਣੀ ਹੈ। ਬਾਕੀ ਕੰਪਨੀ ਵਾਲੇ ਤਾਂ ਇਹ ਵੀ ਕਹਿੰਦੇ ਨੇ ਕਿ ਇਹਦੇ ਨਾਲ ਕੋਈ ਪਾਊਡਰ ਪਾਉਣ ਦੀ ਲੋੜ ਨਹੀਂ ਆਪਾਂ ਨੂੰ, ਨਾ ਵਿਟਾਮਿਨ ਐਚ, ਵਾਈਟਮ ਐਚ ਚਾਰਨ ਦੀ ਲੋੜ ਨਹੀਂ ਹੈ, ਜਾਂ ਕੋਈ ਵੀ ਮਿਨਰਲ ਮਿਕਸਚਰ ਚਾਰਨ ਦੀ ਲੋੜ ਨਹੀਂ ਆ। ਤੇ ਸੱਜਣੋ, ਜੇ ਆਪਾਂ ਦੋ ਗੱਟੇ ਚਾਰ ਸਕਦੇ ਹਾਂ, ਫਿਰ ਆਪਾਂ 7 ਮਹੀਨੇ ਦਾ, ਜਦੋਂ ਆਪਣੀ ਗਾਂ 7 ਮਹੀਨੇ ਦੀ ਹੋ ਜਾਂਦੀ ਹੈ ਗੱਭਣ, ਉਹਨੂੰ ਚਾਰ ਦੇਣੀ ਹੈ। ਉਹ ਦੋ ਗੱਟੇ ਆਰਾਮ ਨਾਲ ਚਰ ਜਾਣੇ, 2-2 ਕਿੱਲੋ ਡੇਲੀ ਦੀ ਚਾਰੀ ਜਾਓ। ਤੇ ਜੇ ਆਪਾਂ ਮੱਝ ਨੂੰ ਚਾਰਨੀ ਹੈ, ਫਿਰ ਆਪਾਂ ਜਦੋਂ ਮੱਝ, ਕਿਉਂਕਿ ਮੱਝ ਜਿਹੜੀ ਹੁੰਦੀ ਹੈ 10ਵੇਂ ਮਹੀਨੇ ਸੂੰਦੀ ਹੈ, ਫਿਰ ਆਪਾਂ ਉਹਨੂੰ 8ਵੇਂ ਮਹੀਨੇ ਤੋਂ ਸ਼ੁਰੂ ਕਰਨੀ ਹੈ। 8ਵੇਂ ਮਹੀਨੇ ਤੋਂ ਲੈ ਕੇ 10ਵੇਂ ਮਹੀਨੇ ਦੇ ਵਿੱਚ ਦੋ ਗੱਟੇ ਚਰ ਜਾਂਦੇ ਨੇ। ਜੇ ਆਪਾਂ ਵੱਧ ਵੀ ਚਾਰਨੇ ਨੇ, ਵੱਧ ਵੀ ਚਾਰ ਸਕਦੇ ਹਾਂ। ਤੇ ਜੇ ਆਪਾਂ ਇੱਕ ਗੱਟਾ ਚਾਰਨਾ ਹੈ, ਫਿਰ ਆਪਾਂ ਮੱਝ ਨੂੰ 9ਵੇਂ ਮਹੀਨੇ ਦੇ ਵਿੱਚ ਸ਼ੁਰੂ ਕਰਾਂਗੇ। ਸੱਜਣੋ, ਤੁਸੀਂ ਜੇ ਫੀਡ ਫਾਰਮੂਲੇ ਦੇ ਨਾਲ ਚੱਲੋਗੇ ਤੇ ਤੁਹਾਡਾ ਪਸ਼ੂ ਜਿਹੜਾ ਏ 12 ਮਹੀਨਿਆਂ ਦੇ ਵਿੱਚ ਵੱਛੀ ਗੱਭਣ ਹੋ ਜਾਏਗੀ ਤੇ 2 ਸਾਲ ਦੇ ਕਰੀਬ ਸੂ ਪਏਗੀ। ਜਿਹੜੀ ਕੱਟੀ ਹੈ 2.5 ਸਾਲ ਦੇ ਕਰੀਬ ਸੂ ਪਏਗੀ। ਹੁਣ ਆਪਾਂ ਇੱਦਾਂ ਕਰਦੇ ਕਿ ਆਪਾਂ ਪਸ਼ੂਆਂ ਨੂੰ ਫੀਡ ਨਹੀਂ ਪਾਉਂਦੇ, ਜਿਸ ਕਰਕੇ ਕਈ ਵਾਰਾਂ ਕੱਟੀਆਂ ਜਿਹੜੀਆਂ ਨੇ 5-5 ਸਾਲ ਦੀਆਂ ਹੋ ਕੇ ਟੀਕਾ ਲੈਂਦੀਆਂ ਨੇ, ਜਾਂ ਵੱਛੀਆਂ 2.5, 3 ਸਾਲਾਂ, 3.5 ਸਾਲਾਂ ਦੀਆਂ ਹੋ ਕੇ ਟੀਕਾ ਲੈਂਦੀਆਂ ਨੇ। ਉਹ ਸਗੋਂ ਆਪਣਾ ਦੁੱਗਣਾ ਖਰਚਾ ਕਰ ਬਹਿੰਦੇ ਹਾਂ ਆਪਾਂ, ਕਿਉਂਕਿ ਮੰਨ ਲਓ ਆਪਾਂ ਪੱਠੇ ਦਾ ਜਾਂ ਤੂੜੀ ਦਾ ਰੇਟ ਬਹੁਤ ਹੈ ਹੁਣ, ਉਹ ਆਪਾਂ 5 ਸਾਲ ਪਾਉਂਦੇ ਰਹਿੰਦੇ ਹਾਂ, ਕਿ ਜਾਂ ਆਪਣੇ ਕੱਟੀ ਜਿਹੜੀ ਵੱਛੀ ਆ ਉਹਨੇ 2 ਸਾਲਾਂ ਦੀ ਦੁੱਧ ਦੇਣ ਲੱਗ ਪੈਣਾ, ਆਪਣੇ ਨਾਲ ਵਧੀਆ ਆਪਣਾ ਖਰਚਾ ਚਲਾਉਣ ਲੱਗ ਪੈਂਦੀ ਹੈ। ਜਿਹੜੀ ਮੱਝ ਆ ਉਹ 2.5 ਤੋਂ 3 ਸਾਲ ਦੀ ਹੋ ਕੇ ਜਿਹੜੀ ਆਪਣਾ ਦੁੱਧ ਦੇਣ ਲੱਗ ਪੈਂਦੀ ਹੈ, ਆਪਣਾ ਵਧੀਆ ਡੇਅਰੀ ਦਾ ਬਿਜ਼ਨਸ ਚੱਲਣ ਲੱਗ ਪੈਂਦਾ ਵਾ। ਸੱਜਣੋ, ਬਾਕੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਬਾਕੀ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ।